ਇਸ ਸਾਲ Monsoon ਆਮ ਤਰੀਕ ਤੋਂ ਇੱਕ ਦਿਨ ਪਹਿਲਾਂ ਹੀ ਕੇਰਲ ਦੇ ਵਿੱਚ ਦਸਤਕ ਦੇ ਸਕਦਾ ਹੈ। mosam vibhag ਦੇ ਮੁਤਾਬਿਕ 31 ਮਈ ਨੂੰ Monsoon ਕੇਰਲ ਪਹੁੰਚ ਜਾਵੇਗਾ। ਵੈਸੇ ਕੇਰਲ ਵਿੱਚ Monsoon ਆਉਣ ਦੀ ਆਮ ਤਰੀਕ 1 ਜੂਨ ਹੁੰਦੀ ਹੈ, ਲੇਕਿਨ mosam vibhag ਨੇ ਦੇਰ ਰਾਤ ਇਹ ਨਵਾਂ ਅਨੁਮਾਨ ਜਾਰੀ ਕੀਤਾ ਹੈ। ਐਲਾਨੀ ਗਈ ਤਰੀਕ ਦੇ ਵਿੱਚ 4 ਦਿਨ ਘੱਟ ਜਾਂ ਜ਼ਿਆਦਾ ਹੋਣ ਦੀ ਗੁੰਜਾਇਸ਼ ਰੱਖੀ ਗਈ ਹੈ, ਯਾਨੀ Monsoon 28 ਮਈ ਤੋਂ 3 ਜੂਨ ਦੇ ਵਿੱਚ ਕਿਸੇ ਵੀ ਵਕਤ ਆ ਸਕਦਾ ਹੈ। ਵਿਭਾਗ ਦੇ ਮੁਤਾਬਿਕ ਬੰਗਾਲ ਦੀ ਖਾੜੀ ਦੇ ਵਿੱਚ ਅੰਡਮਾਨ ਸਾਗਰ ਅਤੇ ਦਵੀਪ ਸਮੂਹ ਤੇ Monsoon ਦੇ 2 ਦਿਨ ਪਹਿਲਾਂ ਯਾਨੀ 19 ਮਈ ਨੂੰ ਹੀ ਪਹੁੰਚਣ ਦੀ ਸੰਭਾਵਨਾ ਹੈ, ਜਦਕਿ ਉੱਥੋਂ ਦਸਤਕ ਦੇਣ ਦੀ ਆਮ ਤਰੀਕ 21 ਮਈ ਹੁੰਦੀ ਹੈ। ਪਿਛਲੇ ਸਾਲ ਵੀ Monsoon ਨੇ ਅੰਡਮਾਨ ਨਿਕੋਬਾਰ ਦਵੀਪ ਸਮੂਹ ਦੇ ਵਿੱਚ 19 ਮਈ ਨੂੰ ਹੀ ਦਸਤਕ ਦਿੱਤੀ ਸੀ, ਲੇਕਿਨ ਕੇਰਲ ਦੇ ਵਿੱਚ 9 ਦਿਨ ਦੇਰੀ ਦੇ ਨਾਲ 8 ਜੂਨ ਤੱਕ ਪਹੁੰਚਿਆ ਸੀ। Monsoon ਨੂੰ ਲੈ ਕੇ ਦੇਸ਼ ਦੇ ਵੱਖ-ਵੱਖ ਸੂਬਿਆਂ ਦੀ ਜੇਕਰ ਗੱਲ ਕਰੀਏ ਤਾਂ ਮੱਧ ਪ੍ਰਦੇਸ਼ ਦੇ ਵਿੱਚ 16 ਤੋਂ 21 ਜੂਨ ਦੇ ਵਿੱਚ Monsoon ਪਹੁੰਚ ਜਾਵੇਗਾ। ਮਹਾਰਾਸ਼ਟਰ ਦੇ ਵਿੱਚ 9 ਤੋਂ 16 ਜੂਨ ਦੇ ਵਿੱਚ, ਗੋਵਾ ਦੇ ਵਿੱਚ 5 ਜੂਨ ਨੂੰ Monsoon ਐਂਟਰ ਕਰੇਗਾ। ਉੱਤਰ ਪ੍ਰਦੇਸ਼ ਦੀ ਜੇਕਰ ਗੱਲ ਕਰੀਏ ਤਾਂ 18 ਤੋਂ 25 ਜੂਨ ਦੇ ਵਿੱਚ, ਉੱਤਰਾਖੰਡ ਦੇ ਵਿੱਚ 20 ਤੋਂ 28 ਜੂਨ ਦੇ ਵਿੱਚ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ 22 ਜੂਨ ਨੂੰ Monsoon ਦਸਤਕ ਦੇਵੇਗਾ। ਲੱਦਾਖ, ਜੰਮੂ ਕਸ਼ਮੀਰ ਦੇ ਵਿੱਚ 22 ਤੋਂ 29 ਜੂਨ ਦੇ ਵਿੱਚ, ਦਿੱਲੀ ਦੀ ਜੇਕਰ ਗੱਲ ਕਰੀਏ ਤਾਂ 27 ਜੂਨ ਨੂੰ Monsoon ਐਂਟਰ ਕਰੇਗਾ ਤੇ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ 26 ਜੂਨ ਤੋਂ 1 ਜੁਲਾਈ ਦੇ ਦਰਮਿਆਨ Monsoon ਪੰਜਾਬ ਦੇ ਅੰਦਰ Monsoon ਦਾਖਲ ਕਰੇਗਾ। ਹਰਿਆਣਾ ਦੀ ਜੇਕਰ ਗੱਲ ਕਰੀਏ ਤਾਂ 27 ਜੂਨ ਤੋਂ 3 ਜੁਲਾਈ ਦੇ ਵਿੱਚ ਵਿੱਚ Monsoon ਜਿਹੜਾ ਹਰਿਆਣਾ ਦੇ ਵਿੱਚ ਦਾਖਲ ਹੋਵੇਗਾ। ਚੰਡੀਗੜ੍ਹ ਦੇ ਵਿੱਚ 28 ਜੂਨ ਨੂੰ। ਰਾਜਸਥਾਨ ਦੀ ਜੇਕਰ ਗੱਲ ਕਰੀਏ ਤਾਂ ਸਭ ਤੋਂ ਅਖੀਰ ਦੇ ਵਿੱਚ 25 ਜੂਨ ਤੋਂ 6 ਜੁਲਾਈ ਦੇ ਦਰਮਿਆਨ ਰਾਜਸਥਾਨ ਦੇ ਵਿੱਚ ਜਿਹੜਾ Monsoon ਦਾਖਲ ਹੋਵੇਗਾ। ਇਸ ਵਾਰ ਦੱਸਿਆ ਜਾ ਰਿਹਾ ਹੈ ਕਿ ਲਾ ਨੀਨੋ ਦੇ ਨਾਲ ਚੰਗੀ ਬਰਸਾਤ ਦਾ ਮੌਸਮ ਮਾਹਰਾਂ ਵੱਲੋਂ ਅਨੁਮਾਨ ਜ਼ਾਹਿਰ ਕੀਤਾ ਗਿਆ। ਕਲਾਈਮੇਟ ਦੇ ਦੋ ਪੈਟਰਨ ਹੁੰਦੇ ਹਨ, ਅਲ ਨੀਨੋ ਅਤੇ ਲਾ ਨੀਨਾ। ਪਿਛਲੇ ਸਾਲ ਅਲ ਨੀਨੋ ਐਕਟਿਵ ਸੀ, ਜਦਕਿ ਇਸ ਵਾਰ ਅਲ ਨੀਨੋ ਪਰਿਸਥਿਤੀਆਂ ਇਸੇ ਹਫਤੇ ਖਤਮ ਹੋ ਰਹੀਆਂ ਹਨ ਅਤੇ ਸੰਭਾਵਨਾ ਬਣ ਰਹੀ ਹੈ ਕਿ 3 ਤੋਂ 5 ਹਫ਼ਤਿਆਂ ਦੇ ਵਿੱਚ ਲਾ ਨੀਨਾ ਪਰਿਸਥਿਤੀਆਂ ਪੈਦਾ ਹੋ ਜਾਣਗੀਆਂ। ਪਿਛਲੇ ਸਾਲ ਅਲ ਨੀਨੋ ਦੇ ਸਮੇਂ ਆਮ ਤੋਂ ਘੱਟ 94% ਬਰਸਾਤ ਹੋਈ ਸੀ, ਲੇਕਿਨ 2020 ਤੋਂ 2022 ਦੇ ਦਰਮਿਆਨ ਲਾ ਨੀਨਾ ਟ੍ਰਿਪਲ ਡਿਪ ਦੇ ਦਰਮਿਆਨ 109%, 99 ਅਤੇ 106% ਬਰਸਾਤ ਹੋਈ ਸੀ। ਤਾਂ ਇਸ ਸਭ ਨੂੰ ਦੇਖਦੇ ਹੋਏ ਮੌਸਮ ਮਾਹਰਾਂ ਨੇ ਇਸ ਵਾਰ Monsoon ਦੇ ਵਿੱਚ ਬਹੁਤ ਜ਼ਿਆਦਾ ਬਰਸਾਤ ਹੋਣ ਦਾ ਅਨੁਮਾਨ ਜਤਾਇਆ ਹੈ, ਜੋ ਕਿ ਇੱਕ ਚੰਗੀ ਖਬਰ ਹੈ ਸਾਡੇ ਲਈ, ਕਿਉਂਕਿ ਪਿਛਲੇ ਸਾਲ ਦੀ ਜੇਕਰ ਗੱਲ ਕਰੀਏ ਤਾਂ ਉਦੋਂ ਵੀ ਅਨੁਮਾਨ ਜਿਹੜਾ ਬਰਸਾਤ ਦਾ ਘੱਟ ਹੋਇਆ ਸੀ, ਲੇਕਿਨ ਇਸ ਵਾਰ ਮੌਸਮ ਮਾਹਰਾਂ ਨੇ ਜਿਸ ਤਰੀਕੇ ਦੀ ਪੇਸ਼ਨਗੋਈ ਕੀਤੀ ਹੈ ਕਿ ਇਸ ਵਾਰ Monsoon ਬਹੁਤ ਚੰਗੀ ਬਰਸਾਤ ਲੈ ਕੇ ਆ ਰਿਹਾ ਹੈ। ਸਾਡੇ ਵੱਲੋਂ ਪੇਸ਼ ਕੀਤੀ ਗਈ ਮੌਸਮ ਸੰਬੰਧੀ ਇਸ ਰਿਪੋਰਟ ਨੂੰ ਸਾਡੇ ਦਰਸ਼ਕ ਕਿਸ ਨਜ਼ਰੀਏ ਨਾਲ ਦੇਖਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।